ਪਿਆਰੇ ਵੀਰੋ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਕੈਨੇਡਾ ਤੇ ਕੈਨੇਡਾ ਦੇ ਨਾਲ ਪੰਜਾਬੀਆਂ ਦੇ ਸਬੰਧ ਦੀ। ਅਸਲ ਵਿੱਚ ਕੈਨੇਡਾ ਨੇ ਜਿੰਨਾ ਪਿਆਰ ਪੰਜਾਬੀਆਂ ਨੂੰ ਦਿੱਤਾ ਹੈ, ਇੰਨਾ ਹੋਰ ਕਿਸੇ ਵੀ ਦੇਸ਼ ਨੇ ਪੰਜਾਬੀਆਂ ਨੂੰ ਪਿਆਰ ਨਹੀਂ ਦਿੱਤਾ। ਤੇ ਪੰਜਾਬੀਆਂ ਨੇ ਵੀ ਕੈਨੇਡਾ ਦੀ ਜਿਹੜੀ ਹੈ ਉਹ ਆਰਥਿਕ ਸਥਿਤੀ ਨੂੰ ਸੁਧਾਰਨ ਲਈ, ਕੈਨੇਡਾ ਦੇ ਵਿਕਾਸ ਵਿੱਚ ਜੀ ਜਾਨ ਦੇ ਨਾਲ ਮਿਹਨਤ ਕੀਤੀ ਹੈ ਤੇ ਆਪਣਾ ਪੂਰਾ ਪੂਰਾ ਯੋਗਦਾਨ ਦਿੱਤਾ ਹੈ ਕਿ ਕੈਨੇਡਾ ਜਿਹੜਾ ਹੈ ਇਹ ਹੋਰ ਸੋਹਣਾ ਬਣੇ। ਔਰ ਰੀਅਲੀ ਕੈਨੇਡਾ ਵਰਗਾ ਸੋਹਣਾ ਕੰਟਰੀ ਹੋਰ ਸ਼ਾਇਦ ਕੋਈ ਨਹੀਂ ਹੋ ਸਕਦਾ, ਕਿਉਂਕਿ ਇੱਕ ਗੱਲ ਤਾਂ ਇਹ ਸਾਫ਼ ਹੈ, ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ। ਤੇ ਸਾਡੇ ਲਈ ਕੈਨੇਡਾ ਜਿਹੜਾ ਉਹ ਬੜਾ ਪਿਆਰਾ ਕੰਟਰੀ ਹੈ। ਇਸ ਨੇ ਸਾਨੂੰ ਸਭ ਕੁਝ ਦਿੱਤਾ ਹੈ। ਔਰ ਮੈਂ ਇਹਦੇ ਨਾਲ ਇਹ ਵੀ ਗੱਲ ਕਹਿ ਦੇਵਾਂ ਕਿ ਜੋ ਟਰੂਡੋ ਸਰਕਾਰ ਨੇ ਆਪਣੀ ਪੰਜਾਬੀਆਂ ਪ੍ਰਤੀ ਖੁੱਲ੍ਹਦਿਲੀ ਵਿਖਾਈ, ਪੰਜਾਬੀਆਂ ਪ੍ਰਤੀ ਆਪਣਾ ਪਿਆਰ ਵਿਖਾਇਆ, ਉਹ ਪਿਆਰ ਵੀ ਜਿਹੜਾ ਹੈ ਉਹ ਬੇਹੱਦ ਸੀ। ਔਰ ਉਸ ਦਾ ਨਤੀਜਾ ਇਹ ਸੀ ਕਿ ਪਿਛਲੇ ਜਿੰਨੇ ਸਮੇਂ ਤੋਂ ਟਰੂਡੋ ਸਾਹਿਬ ਗੌਰਮਿੰਟ ਦੇ ਵਿੱਚ ਆਏ, ਉਦੋਂ ਤੋਂ ਕੈਨੇਡਾ ਦੇ ਵਿੱਚ ਪੰਜਾਬੀਆਂ ਦੀ ਆਮਦ ਹੈ ਜਿਹੜੀ ਉਹ ਬਹੁਤ ਜ਼ਿਆਦਾ ਵਧੀ। ਇੱਥੋਂ ਤੱਕ ਕਿ ਹਰ ਪੰਜਾਬੀ ਦਾ ਇੱਕ ਸੁਪਨਾ ਹੋ ਗਿਆ ਕਿ ਮੈਂ ਕੈਨੇਡਾ ਦੇ ਵਿੱਚ ਜਾ ਕੇ ਰਹਾਂ ਤੇ ਕੈਨੇਡਾ ਦੇ ਵਿੱਚ ਜਾ ਕੇ ਉੱਥੋਂ ਦੀ ਤਰੱਕੀ ਤੇ ਵਿਕਾਸ ਦੇ ਵਿੱਚ ਆਪਣਾ ਯੋਗਦਾਨ ਪਾਵਾਂ ਤੇ ਮੈਂ ਆਪਣੀ ਆਰਥਿਕ ਸਥਿਤੀ ਨੂੰ ਵੀ ਸੋਹਣਾ ਕਰਾਂ। ਇਹ ਪੰਜਾਬੀਆਂ ਨੇ ਹਮੇਸ਼ਾ ਤੋਂ ਸੋਚਿਆ ਤੇ ਉਹਨਾਂ ਦੀ ਸੋਚ ਨੂੰ ਕੈਨੇਡਾ ਨੇ ਵੀ welcome ਕੀਤਾ। ਪਰ ਕਹਿੰਦੇ ਨੇ ਜਿਵੇਂ ਕਿ ਫੁੱਲਾਂ ਦੇ ਨਾਲ ਕੁਛ ਕੰਡੇ ਵੀ ਹੁੰਦੇ ਆ, ਇਸੇ ਤਰ੍ਹਾਂ ਹੀ ਪੰਜਾਬੀਆਂ ਦੇ ਵਿੱਚੋਂ ਇੱਥੇ ਆਉਣ ਵਾਲਿਆਂ ਦੇ ਵਿੱਚ ਅਸੀਂ ਇਹ ਕਹਿ ਦਈਏ ਕਿ ਕੁਝ ਉਹ ਲੋਕ ਵੀ ਆ ਗਏ ਜਿਨ੍ਹਾਂ ਦੇ ਰਹਿਣ ਦੇ ਵਾਸਤੇ ਕੈਨੇਡਾ ਬਿਲਕੁਲ ਵੀ ਯੋਗ ਕੰਟਰੀ ਨਹੀਂ ਸੀ, ਮਤਲਬ ਕਿ ਵਿਗੜੇ ਹੋਏ ਬੰਦੇ। ਅਸਲ ਵਿੱਚ ਪੰਜਾਬੀਆਂ ਦੇ ਬਾਰੇ 'ਚ ਮੈਨੂੰ ਐਵੇਂ ਲੱਗਦਾ ਹੈ, ਲੋਕ ਕਹਿੰਦੇ ਆ ਪੰਜਾਬੀ ਬੜੇ ਬਹਾਦਰ ਹੁੰਦੇ ਆ, ਪਰ ਮੈਨੂੰ ਐਵੇਂ ਲੱਗਦਾ ਹੈ ਪੰਜਾਬੀ ਹੀ ਨਹੀਂ, ਹੋਰ ਵੀ ਬਹੁਤ ਸਾਰੀਆਂ ਕੌਮਾਂ ਤੇ ਇਹ ਲੜਾਕੇ ਜ਼ਿਆਦਾ ਹੁੰਦੇ ਆ। ਬਹਾਦਰੀ ਦਾ ਤੇ ਅਸੀਂ ਕੁਛ ਕਹਿ ਨਹੀਂ ਸਕਦੇ। ਬਹਾਦਰੀ ਤੇ ਉਦੋਂ ਤੱਕ ਪੰਜਾਬੀਆਂ ਨੇ ਵਿਖਾਈ ਸੀ ਜਦੋਂ ਤਾਈਂ ਸਾਡਾ ਦੇਸ਼ ਆਜ਼ਾਦ ਹੋਣਾ ਸੀ। ਗੁਰੂ ਨਾਨਕ ਪਾਤਸ਼ਾਹ ਜੀ ਜਾਂ ਪੋਰਸ ਤੋਂ ਲੈ ਕੇ ਅਸੀਂ ਕਹਿ ਲਈਏ ਕਿ ਬਹਾਦਰ ਸਨ, ਪਰ ਉਸ ਤੋਂ ਬਾਅਦ ਬਹਾਦਰੀ ਤੋਂ ਅੱਗੇ ਵੱਧ ਕੇ ਅਸੀਂ ਸਿਰਫ ਲੜਨ ਝਗੜਨ ਨੂੰ ਤੇ ਗਲਤ ਕੰਮ ਕਰਨ ਨੂੰ ਹੀ ਜਿਹੜਾ ਹੈ ਉਹ ਜ਼ਿਆਦਾ ਅਹਿਮੀਅਤ ਦੇਣ ਲੱਗ ਗਏ। ਸਾਰੇ ਨਹੀਂ, ਐਵੇਂ ਨਾ ਕਹਿ ਲੈਣਾ ਕਿ ਸਭ ਨੂੰ ਇੱਕੇ ਹੀ ਲੜੀ 'ਚ ਬੰਨ੍ਹੀ ਜਾ ਰਿਹਾ। ਬਹੁਤ ਸਾਰੇ ਪੰਜਾਬੀ ਅੱਜ ਵੀ ਬਹੁਤ ਸਿਆਣੇ, ਦੂਰਦ੍ਰਿਸ਼ਟੀ ਵਾਲੇ ਨੇ, ਪਰ ਫਿਰ ਵੀ ਪੰਜਾਬੀਆਂ ਦੇ ਵਿੱਚ ਕਾਹਲੇ ਪੈਣ ਦੀ ਬਿਰਤੀ ਹੈ ਜਿਹੜੀ ਇਹ ਸ਼ੁਰੂ ਤੋਂ ਹੀ ਰਹੀ ਹੈ। ਇੱਥੇ ਆ ਕੇ ਵੀ ਅਸੀਂ ਦੇਖਿਆ ਹੈ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਆ ਗਏ ਨੇ ਜਿਨ੍ਹਾਂ ਨੇ ਆ ਕੇ ਚੋਰੀਆਂ, ਮਾਰ ਧਾੜ, ਲੜਾਈਆਂ, ਇਹ ਸਭ ਕੁਝ ਸ਼ੁਰੂ ਕਰ ਦਿੱਤਾ।
ਤੁਸੀਂ ਕੈਨੇਡਾ ਦੇ, ਖਾਸ ਕਰਕੇ ਬਰੈਂਪਟਨ ਦੇ ਕਿਸੇ ਵੀ ਚੌਂਕ ਦੇ ਵਿੱਚ ਜਾਓ, ਉੱਥੇ ਹੀ ਤੁਹਾਨੂੰ ਜਦੋਂ ਕੋਈ ਕਾਰ ਐਕਸੀਡੈਂਟ ਹੋਇਆ ਮਿਲੇਗਾ ਤੇ ਉਸ ਐਕਸੀਡੈਂਟ ਦੇ ਵਿੱਚ ਮੇਨ ਜੋ ਰੋਲ ਹੋਵੇਗਾ, ਉਹ ਸਾਡੇ ਪੰਜਾਬੀਆਂ ਦਾ ਹੀ ਹੋਵੇਗਾ। ਉਹਨਾਂ ਦੇ ਵਿੱਚੋਂ ਵੀ ਜਿਹੜਾ ਹੈ ਉਹ ਅਸੀਂ ਇਹ ਕਹਿ ਲਈਏ ਕਿ ਜਿਹੜੇ 18, 20, 30, 35 ਕੁ ਸਾਲ ਤੱਕ ਵਾਲੇ ਆ, ਉਹੀ ਮੇਨਲੀ ਇਨਵੋਲਵ ਹੁੰਦੇ ਆ। ਫਿਰ ਇਸ ਤੋਂ ਇਲਾਵਾ ਇੱਥੇ ਕਾਰਾਂ ਦੀਆਂ ਚੋਰੀਆਂ, ਮੋਟਰਸਾਈਕਲਾਂ ਦੀਆਂ ਚੋਰੀਆਂ, ਇਹ ਬਹੁਤ ਜ਼ਿਆਦਾ ਹੁੰਦੀਆਂ ਤੇ ਉਹਨਾਂ 'ਚ ਵੀ ਫੜੇ ਜਾਣ ਵਾਲਿਆਂ 'ਚ ਮੈਕਸੀਮਮ ਗਿਣਤੀ ਪੰਜਾਬੀਆਂ ਦੀ ਦੇਖੀ ਜਾਂਦੀ ਹੈ। ਫਿਰ ਕਤਲ ਹੋਣੇ, ਗੋਲੀਆਂ ਚੱਲਣੀਆਂ, ਧਮਕੀਆਂ ਦੇਣਾ, ਹੋਰ ਪੁੱਠੇ ਸਿੱਧੇ ਜਿੰਨੇ ਵੀ ਕੰਮ ਹੋਣੇ, ਉਹਨਾਂ ਦੇ ਵਿੱਚ ਵੀ ਪੰਜਾਬੀਆਂ ਦੀ ਜਿਹੜੀ ਇਨਵੋਲਵਮੈਂਟ ਹੈ, ਉਹ ਬਾਕੀਆਂ ਤੋਂ ਜ਼ਿਆਦਾ ਦੇਖੀ ਜਾਂਦੀ ਹੈ। ਨਤੀਜਾ ਇਹ ਨਿਕਲਿਆ ਹੈ ਕਿ ਬਾਕੀ ਦੀਆਂ ਕਮਿਊਨਿਟੀਜ਼ ਜਿਹੜੀਆਂ ਕੈਨੇਡਾ ਦੇ ਵਿੱਚ ਰਹਿਣ ਵਾਲੀਆਂ ਨੇ, ਜੋ ਬਹੁਤ ਸ਼ਾਂਤ ਹੈ ਤੇ ਜੋ ਸ਼ਾਂਤੀ ਤੇ ਡਿਸਿਪਲਨ ਪਸੰਦ ਨੇ, ਉਹ ਹੁਣ ਪੰਜਾਬੀਆਂ ਨੂੰ ਇਸ ਗੱਲੋਂ ਨਫ਼ਰਤ ਕਰਨ ਲੱਗ ਪਈਆਂ ਤੇ ਉਹਨਾਂ ਦੀ ਨਫ਼ਰਤ ਇੱਥੋਂ ਤੱਕ ਵੱਧ ਗਈ ਹੈ ਕਿ ਕਹਿ ਰਹੇ ਨੇ ਬਸ ਹੁਣ ਟਰੂਡੋ ਸਰਕਾਰ ਨੂੰ ਇਸ ਵਾਰ ਬਾਏ ਬਾਏ ਕਰ ਦੇਣੀ ਹੈ ਤੇ ਟਰੂਡੋ ਸਰਕਾਰ ਨੂੰ ਜਿਹੜਾ ਗੁੱਡ ਬਾਏ ਕਰ ਦੇਣਾ ਹੈ। ਅਸਲ ਵਿੱਚ ਕੈਨੇਡਾ ਦੀ ਇਕਨੋਮਿਕ ਸਥਿਤੀ ਹੈ ਜਿਹੜੀ, ਉਹ ਵੀ ਕੁਝ ਸਮੇਂ ਤੋਂ ਬਹੁਤ ਡਾਵਾਂਡੋਲ ਹੋਈ ਹੈ। ਉਹਦੇ ਵਿੱਚ ਟਰੂਡੋ ਸਾਹਿਬ ਨੇ ਵੀ ਗਲਤੀਆਂ ਕੀਤੀਆਂ ਨੇ। ਗਲਤੀਆਂ ਇਹ ਕਿ ਬਹੁਤ ਜ਼ਿਆਦਾ ਜਿਹੜਾ ਪੈਸਾ ਹੈ ਉਹ ਬਿਨਾਂ ਵਜ੍ਹਾ ਵਹਾਇਆ ਹੈ ਔਰ ਉਹਨਾਂ ਨੇ ਜੋ ਧੜਾ ਧੜ ਸਟੂਡੈਂਟ ਵੀਜ਼ੇ ਦਿੱਤੇ, ਉਹਦੇ ਪਿੱਛੇ ਵੀ ਇੱਕ ਹੀ ਕਾਰਨ ਸੀ ਕਿ ਇਸ ਤਰੀਕੇ ਦੇ ਨਾਲ ਆਪਣੀ ਜਿਹੜੀ ਇਕਨੋਮੀ ਹੈ, ਉਸ ਇਕਨੋਮੀ ਨੂੰ ਕਿਵੇਂ ਨਾ ਕਿਵੇਂ ਜਿਹੜਾ ਹੈ ਉਹ ਅੱਗੇ ਚੱਲਦਾ ਰੱਖਿਆ ਜਾਏ। ਪਰ ਇਸ ਚੀਜ਼ ਦਾ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹਦੇ ਰਿਜ਼ਲਟ ਕਿੰਨੇ ਗਲਤ ਨਿਕਲਣਗੇ, ਕਿਉਂਕਿ ਹਰ ਚੀਜ਼ ਦੇ ਦੋਨੋਂ ਪਹਿਲੂ ਹੁੰਦੇ ਆ, ਨੈਗੇਟਿਵ ਤੇ ਪੋਜ਼ਿਟਿਵ। ਪੋਜ਼ਿਟਿਵ ਪਹਿਲੂ ਤੇ ਇਹ ਸੀ ਕਿ ਉਹਨਾਂ ਸਟੂਡੈਂਟਸ ਨੇ ਕਾਫੀ ਪੈਸਾ ਲਿਆ ਕੇ ਇੱਥੇ ਦਿੱਤਾ, ਪਰ ਇੰਨੇ ਜ਼ਿਆਦਾ ਸਟੂਡੈਂਟਸ ਨੂੰ ਇਸ ਜਗ੍ਹਾ ਤੇ ਅਕਮੋਡੇਟ ਕਰਨਾ ਇਹ ਕੋਈ ਸੌਖਾ ਕੰਮ ਨਹੀਂ ਸੀ, ਬਹੁਤ ਔਖਾ ਕੰਮ ਸੀ। ਤੇ ਉਸ ਔਖੇ ਕੰਮ ਦੇ ਵਿੱਚ ਜਦੋਂ ਬੁਰੀ ਤਰ੍ਹਾਂ ਫਸੇ ਔਰ ਨਾਲ ਦੀ ਨਾਲ ਹੀ ਉਹਨਾਂ ਸਟੂਡੈਂਟਸ ਵੱਲੋਂ ਹੀ ਆ ਕੇ ਇੱਥੇ ਜਦੋਂ ਕੰਮ ਨਾ ਮਿਲੇ ਤੇ ਕ੍ਰਾਈਮ ਵਧਣਾ ਸ਼ੁਰੂ ਹੋ ਗਿਆ। ਨਤੀਜਾ ਇਹ ਨਿਕਲਿਆ ਕਿ ਸਾਰੇ ਹੀ ਲੋਕਾਂ ਨੇ, ਇੱਥੋਂ ਦੇ ਮੂਲ ਨਿਵਾਸੀਆਂ ਨੇ ਟਰੂਡੋ ਸਾਹਿਬ ਵੱਲੋਂ ਆਪਣਾ ਮੂੰਹ ਫੇਰਨਾ ਸ਼ੁਰੂ ਕਰ ਦਿੱਤਾ ਹੈ। ਚਾਹੇ ਹੁਣ ਟਰੂਡੋ ਸਾਹਿਬ ਨੂੰ ਵੀ ਇਹ ਗੱਲ ਸਮਝ ਆ ਗਈ ਹੈ ਕਿ ਜੇ ਮੈਂ ਲੋਕਾਂ ਦੀਆਂ ਵੋਟਾਂ ਲੈਣੀਆਂ ਤੇ ਮੈਨੂੰ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਥੋੜ੍ਹਾ ਟਫ ਕਰਨਾ ਪਵੇਗਾ। ਇਸ ਲਈ ਉਹਨਾਂ ਨੇ ਕਦਮ ਵੀ ਚੁੱਕੇ ਅਤੇ ਬਹੁਤ ਸਾਰੇ ਤਰੀਕੇ ਦੀਆਂ ਬੰਦਸ਼ਾਂ ਨੇ ਜਿਹੜੀਆਂ ਉਹ ਵੀਜ਼ਿਆਂ ਤੇ ਲਾਈਆਂ ਤੇ ਬਹੁਤ ਸਖਤੀ ਕੀਤੀ ਹੋਈ ਹੈ ਅੱਜ ਕੱਲ੍ਹ। ਕਿੰਨੇ ਚਿਰ ਲਈ ਕਰਦੇ ਆ, ਇਹ ਤੇ ਸਮਾਂ ਹੀ ਦੱਸੇਗਾ।
ਰਹੀ ਗੱਲ ਕਿ ਅੱਜ ਕੱਲ੍ਹ ਇੱਥੇ ਜਦੋਂ ਕਾਰੋਬਾਰ ਇੱਥੋਂ ਦੇ ਲੋਕਲ ਨਿਵਾਸੀਆਂ ਨੂੰ ਹੀ ਨਹੀਂ ਮਿਲ ਰਹੇ, ਜਿਹੜੇ ਮੂਲ ਨਿਵਾਸੀ ਨੇ, ਤੇ ਸੁਭਾਵਕ ਹੀ ਉਹਨਾਂ ਦੇ ਅੰਦਰ ਕੁੜੱਤਣ ਆਉਣੀ ਸ਼ੁਰੂ ਹੋ ਗਈ ਹੈ। ਇਹ ਉਸੇ ਤਰ੍ਹਾਂ ਹੀ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਬਿਹਾਰੀ ਮਜ਼ਦੂਰ ਨੇ ਜਿਹੜੇ, ਉਹ ਆ ਕੇ ਕੰਮ ਕਰ ਰਹੇ ਹੈ, ਪਰ ਪੰਜਾਬ ਦੇ ਵਿੱਚ ਰਹਿਣ ਵਾਲੇ ਨੌਜਵਾਨ ਬੇਰੁਜ਼ਗਾਰ ਘੁੰਮ ਰਹੇ ਨੇ। ਇਹੋ ਜਿਹੀ ਕੰਡੀਸ਼ਨ ਹੀ ਇੱਥੇ ਵੀ ਹੋਈ ਹੋਈ ਹੈ ਔਰ ਉਹਦਾ ਨਤੀਜਾ ਇਹ ਨਿਕਲ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਜਿਹੜੀ ਹੈ ਉਹ ਸਥਿਤੀਆਂ ਵੀ ਖਰਾਬ ਹੋਣੀਆਂ ਸ਼ੁਰੂ ਹੋਈਆਂ ਨੇ ਤੇ ਉਹਨਾਂ ਸਥਿਤੀਆਂ ਦਾ ਜਿਹੜਾ ਅਸਰ ਹੈ ਉਹ ਇੱਥੋਂ ਦੇ ਪੰਜਾਬੀਆਂ ਤੇ ਵੀ, ਨਵੇਂ ਆਉਣ ਵਾਲਿਆਂ ਤੇ ਵੀ ਤੇ ਹੋਰ ਵੀ ਜਿਹੜੇ ਬਹੁਤ ਸਾਰੇ ਲੋਕ ਹੈ ਉਹਨਾਂ ਤੇ ਪੈ ਰਿਹਾ ਹੈ। ਔਰ ਇਸੇ ਕਰਕੇ ਹੀ ਹੁਣ ਜਿਹੜੇ ਇੱਥੋਂ ਦੇ ਲੋਕ ਹੈ ਉਹ ਕਹਿ ਰਹੇ ਨੇ ਕਿ ਅਬ ਕੀ ਬਾਰ ਨੋ ਟਰੂਡੋ ਸਰਕਾਰ। ਹੁਣ ਇਹ ਤੇ ਸਮਾਂ ਦੱਸੇਗਾ ਕਿ 2025 ਦੇ ਵਿੱਚ ਕੀ ਹੁੰਦਾ ਹੈ, ਕਿਉਂਕਿ ਜੋ ਸਰਕਾਰੀ, ਅਸੀਂ ਕਹਿ ਲਈਏ ਕਿ ਸਿਆਸੀ ਸਮਾਕਰਨ ਹੈ, ਇਹ ਤਾਂ ਸਮੇਂ-ਸਮੇਂ ਦੇ ਮੁਤਾਬਕ ਬਦਲਦੇ ਰਹਿੰਦੇ ਆ, ਬਦਲਦੇ ਹੀ ਰਹਿਣੇ ਆ। ਇਹ ਤਾਂ ਲਾਸਟ ਮੂਮੈਂਟ ਤੇ ਵੀ ਪਤਾ ਨਹੀਂ ਚੱਲਦਾ ਕਿ ਕੀ ਹੋਣਾ ਹੈ, ਕਿਉਂਕਿ ਇਹ ਪਹਿਲਵਾਨਾਂ ਦੇ ਅਸੀਂ ਕਹਿ ਲਈਏ ਘੋਲ ਹੁੰਦੇ ਆ। ਇਹਨਾਂ ਘੋਲਾਂ ਦੇ ਵਿੱਚ ਕਿਸ ਨੇ ਜਿੱਤਣਾ ਹੈ, ਕਿਸ ਨੇ ਹਾਰਨਾ ਹੈ, ਉਹ ਤੇ ਇੱਕ ਵੱਖਰੀ ਗੱਲ ਹੈ, ਉਹ ਤਾਂ ਸਮਾਂ ਦੱਸੇਗਾ। ਪਰ ਅਜੇ ਜੇ ਦੇਖਿਆ ਜਾਵੇ ਤਾਂ ਇੱਥੋਂ ਦੀਆਂ ਜਿਹੜੀਆਂ ਦੂਸਰੀਆਂ ਕਮਿਊਨਿਟੀਜ਼ ਨੇ, ਉਹ ਸਾਡੇ ਪੰਜਾਬੀਆਂ ਦੀਆਂ ਹਰਕਤਾਂ ਤੋਂ ਬੇਹੱਦ ਦੁਖੀ ਨੇ। ਪਰ ਇਹ ਨਹੀਂ ਕਿ ਸਾਰੇ ਪੰਜਾਬੀਆਂ ਤੋਂ, ਪੰਜਾਬੀ ਇੱਥੇ ਬੜੇ ਚੰਗੇ ਤਰੀਕੇ ਦੇ ਨਾਲ ਰਹਿੰਦੇ ਨੇ, ਸੋਹਣੇ ਸਿਟੀਜ਼ਨ ਨੇ ਔਰ ਇੱਥੋਂ ਦੇ ਦੇਸ਼ ਦੀ ਜਿੱਥੇ ਉਹ ਆਰਥਿਕ ਵਿਵਸਥਾ ਨੂੰ ਮਜ਼ਬੂਤ ਕਰ ਰਹੇ ਨੇ, ਉਹਦੇ ਨਾਲ ਨਾਲ ਹੀ ਪੰਜਾਬੀ ਨੇ ਜਿਹੜੇ ਉਹ ਇੱਥੋਂ ਦੀਆਂ ਦੂਸਰੀ ਕਮਿਊਨਿਟੀਜ਼ ਦੇ ਨਾਲ ਵੀ ਮਿਲ ਜੁਲ ਕੇ ਸਮਾਜ ਸੇਵਾ ਦੇ ਵਿੱਚ ਵੀ ਆਪਣਾ ਯੋਗਦਾਨ ਪਾ ਰਹੇ ਆ। ਪਰ ਫਿਰ ਵੀ ਕੁਝ ਲੋਕ ਉਹ ਜਿਹੜੇ ਲੋਕ ਇੱਥੇ ਆ ਕੇ ਗਲਤ ਕੰਮ ਕਰਦੇ ਆ, ਤੇ ਅਸਲ ਵਿੱਚ ਜਦੋਂ ਕੋਈ ਪੰਜਾਬੀ ਗਲਤ ਕੰਮ ਕਰਦਾ ਹੈ ਤਾਂ ਉਹ ਸਾਰੀ ਕਮਿਊਨਿਟੀ ਨੂੰ ਹੀ ਇੱਕ ਤਰ੍ਹਾਂ ਦਾ ਜਿਹੜਾ ਹੈ ਉਹ ਬਦਨਾਮ ਕਰ ਜਾਂਦਾ ਹੈ। ਜਦੋਂ ਕਿਤੇ ਕਿਸੇ ਪੰਜਾਬੀ ਮੁੰਡੇ ਨੂੰ ਚੋਰੀ ਦੇ ਇਲਜ਼ਾਮ 'ਚ ਫੜਿਆ ਜਾਂਦਾ ਹੈ ਜਾਂ ਗਲਤ ਤਰੀਕੇ ਦੇ ਨਾਲ ਐਕਸੀਡੈਂਟ ਕਰਦਿਆਂ ਫੜਿਆ ਜਾਂਦਾ ਹੈ, ਸਾਡੀ ਪਹਿਚਾਣ ਬੜੀ ਸੌਖੀ ਹੋ ਜਾਂਦੀ ਹੈ। ਇਸ ਕਰਕੇ ਅਸੀਂ ਜਿਹੜਾ ਹੈ ਉਹ ਲੋਕਾਂ ਦੀ ਹੇਟ ਦੇ ਪਾਤਰ ਸਾਰੇ ਹੀ ਬਣ ਜਾਂਦੇ ਹਾਂ ਔਰ ਸਾਰਿਆਂ ਦੇ ਵਾਸਤੇ ਜਿਹੜਾ ਹੈ ਨਾ ਉਹ ਪੰਜਾਬੀ ਇੱਕੋ ਜਿਹੇ ਹੁੰਦੇ ਆ, ਇਹ ਫਰਕ ਨਹੀਂ ਕਰ ਸਕਦੇ ਸਾਡੇ ਵਿੱਚ। ਔਰ ਇੱਥੋਂ ਤੱਕ ਕਿ ਪੰਜਾਬੀਆਂ ਦੇ ਵਿੱਚ ਜਿਹੜਾ ਹੈ ਉਹ ਮੌਲਾਂ ਦੇ ਵਿੱਚ ਜਾ ਕੇ ਜਿਹੜੇ ਭੰਗੜੇ ਪਾਉਣੇ, ਢੋਲ ਵਜਾਉਣੇ, ਆਤਿਸ਼ਬਾਜ਼ੀ ਕਰਨੀ, ਹੋਲੀ ਦੇ ਦਿਨਾਂ ਤੇ ਹੁੜਦੰਗ ਮਚਾਉਣਾ, ਇਹੋ ਜਿਹੀਆਂ ਚੀਜ਼ਾਂ ਸਾਡੀਆਂ ਜਿਹੜੀਆਂ ਆਉਂਦੀਆਂ ਨੇ, ਉਹਨਾਂ ਚੀਜ਼ਾਂ ਦੇ ਬਹੁਤ ਵੱਡੇ ਨੁਕਸਾਨ ਹੈ ਜਿਹੜੇ ਉਹ ਸਾਡੀ ਕਮਿਊਨਿਟੀ ਨੂੰ ਇੱਥੇ ਭੁਗਤਣੇ ਪੈਂਦੇ ਆ।
ਔਰ ਉਹਦੇ ਕਰਕੇ ਕਮਿਊਨਿਟੀ ਦੀ ਜਿਹੜੀ ਹੈ ਉਹ ਇੱਜ਼ਤ ਨਹੀਂ, ਸਗੋਂ ਬੇਇੱਜ਼ਤੀ ਹੁੰਦੀ ਹੈ। ਤੇ ਇਹਨਾਂ ਚੀਜ਼ਾਂ ਵੱਲ ਸਾਨੂੰ ਪੰਜਾਬੀਆਂ ਨੂੰ ਧਿਆਨ ਦੇਣ ਦੀ ਬਹੁਤ ਲੋੜ ਹੈ। ਤੇ ਦੋਸਤੋ, ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਗਿਆਨਦਾਇਕ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇਸ ਚੈਨਲ ਨੂੰ ਤੁਸੀਂ ਲਾਈਕ ਵੀ ਕਰੋ ਤੇ ਇਹ ਵੀਡੀਓਜ਼ ਹੋਰ ਲੋਕਾਂ ਤੱਕ ਸ਼ੇਅਰ ਵੀ ਕਰੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।